ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ। ਦੱਸ ਦਈਏ ਕਿ ਅੱਜ ਭਾਨਾ ਸਿੱਧੂ ਰਿਹਾ ਹੋ ਗਿਆ, ਜਿਸ ਤੋਂ ਬਾਅਦ ਭਾਨਾ ਸਿੱਧੂ ਲੱਖਾ ਸਿਧਾਣਾ ਦੇ ਨਾਲ ਅਤੇ ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਨਿਤਰੀਆਂ ਸੀ, ਸਾਰੇ ਇਕੱਠੇ ਹੋਏ ਨੇ। ਇਸ ਦੌਰਾਨ ਉਹਨਾਂ ਨੇ ਸਾਰੀ ਗੱਲਬਾਤ ਸਾਂਝੀ ਕੀਤੀ। ਇਸ ਇਕੱਠ ਦੇ ਦੌਰਾਨ ਦੇਖਿਆ ਗਿਆ ਕਿ ਭਾਨਾ ਸਿੱਧੂ ਦੇ ਚਾਹਣ ਵਾਲੇ ਅਤੇ ਸਮਰਥਕ, ਜਿਨ੍ਹਾਂ ਨੇ ਭਾਨਾ ਸਿੱਧੂ ਦੀ ਰਿਹਾਈ ਦੇ ਵਾਸਤੇ ਆਵਾਜ਼ ਬੁਲੰਦ ਕੀਤੀ ਸੀ, ਭਾਨਾ ਸਿੱਧੂ ਦੇ ਰਿਹਾ ਹੋਣ ਤੋਂ ਬਾਅਦ ਉਹ ਸਾਰੇ ਮੁੜ ਤੋਂ ਇਕੱਠੇ ਹੋਏ ਨੇ। ਇੱਥੇ ਜਿੱਥੇ ਭਾਨਾ ਸਿੱਧੂ ਨੇ ਜਿਹੜਾ ਕਿ ਉਸਦੇ ਉੱਤੇ ਤਸ਼ੱਦਦ ਢਾਇਆ, ਉਸ ਨੂੰ ਲੈ ਕੇ ਗੱਲਬਾਤ ਕੀਤੀ ਹੈ, ਉੱਥੇ ਹੀ ਸਮਾਜ ਸੇਵੀ ਲੱਖਾ ਸਿਧਾਣਾ ਨੇ ਵੀ ਆਪਣਾ ਪੱਖ ਰੱਖਿਆ। ਆਓ ਸੁਣਦੇ ਹਾਂ।
ਹੈਲੋ ਹੈਲੋ, ਅੱਲਾ ਦਾ ਜਥੇਬੰਦੀਆਂ ਦੇ ਸਾਰੇ ਆਗੂਆਂ ਨੂੰ ਭੇਜ ਦਿਓ ਯਾਰ, ਜਥੇਬੰਦੀਆਂ ਦੇ ਆਗੂਆਂ ਨੂੰ, ਸਾਰੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ ਬਾਈ ਇੱਥੇ ਮਾੜਾ ਭੇਜ। ਮੈਂ ਸਾਰਿਆਂ ਦਾ ਖੁੱਲਾ ਟਾਈਮ ਆ, ਮਾੜਾ ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ। ਇੱਥੇ ਸਿੱਧੂਪੁਰ ਦੇ ਖੜੇ ਨੇ ਸਤਿਕਾਰਯੋਗ ਸਾਡੇ, ਆਪਣਾ ਡਕੌਂਦਾ ਤੋਂ ਖੜੇ ਨੇਗੇ। ਜਥੇਬੰਦੀਆਂ ਦੇ ਆਗੂਆਂ ਨੂੰ ਭੇਜ ਦਿਓ, ਮਾੜਾ ਜਿਹਾ ਆਗੂਆਂ ਨੂੰ ਭੇਜ ਦਿਓ, ਆਗੂਆਂ ਨੂੰ ਭੇਜੋ ਮੇਰਾ ਵੀਰ ਬਾਈ। ਕਾਕਾ ਕੋਟਲਾ ਜੀ ਖੜੇ ਨੇਗੇ, ਡਕੌਂਦਾ ਤੋਂ ਖੜੇ ਨੇਗੇ। ਆਪਣੇ ਕਿਹੜੇ ਕਿਹੜੇ ਜਥੇਬੰਦੀ ਨੇ, ਸਾਰੇ ਜਥੇਬੰਦੀਆਂ ਨੂੰ ਭੇਜ ਦਿਓ।
ਬਾਈ ਬਹਿ ਜਾਓ ਯਾਰ ਸਾਰੇ, ਤੁਹਾਡੇ ਕੋਲ ਹੀ ਗਿਆ, ਤੁਹਾਡੇ ਕੋਲ ਹੀ ਇਹਨੇ ਗੱਲ ਕਰਨੀ ਆ।
ਬਾਈ ਦੇ ਪੇਜ ਤੇ।
ਬੈਠ ਜਾਓ, ਮੇਰਾ ਧਿਆਨ ਨਾਲ ਗੱਲਾਂ ਸੁਣ ਲਓ, ਬਹਿ ਜਾਓ, ਬਹਿ ਜਾਓ।
ਵੱਡੇ ਭਾਈ ਬਹਿ ਜਾਓ ਯਾਰ, ਐਂ ਕਾਹਤੋਂ ਕਰਦੇ ਹੋ ਭਰਾ?
ਮੈਂ ਜਿੰਨੇ ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਆ, ਉਹਨਾਂ ਨੂੰ ਬੇਨਤੀ ਕਰਦਾ ਸਿੱਧੂਪੁਰ ਤੋਂ ਕਾਕਾ ਕੋਟਲਾ ਜੀ ਹੈ, ਕਾਦੀਆਂ ਤੋਂ ਸੀਰਾ ਸਿੰਘ ਆ ਗਿਆ, ਡਕੌਂਦਾ ਜਥੇਬੰਦੀ ਆ, ਕ੍ਰਾਂਤੀਕਾਰ ਸੁਰਜੀਤ ਫੂਲ ਜੀ, ਉਹ ਵੀ ਸਟੇਜ ਤੇ ਆ ਜਾਣਾ।
ਲੋ ਆ ਬਾਈ ਪਿੱਛੇ ਜਾ।
ਚਲਾਓ ਬਾਈ, ਹੁਣ ਚਲਾਓ।
ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਇੱਕ ਵਾਰੀ ਬਹਿ ਜਾਓ, ਮੇਰਾ ਵੀਰ ਯਾਰ, ਬਹਿ ਜਾਓ ਥੱਲੇ। ਬਾਈ ਪੱਤਰਕਾਰਾਂ ਨੂੰ ਬੇਨਤੀ ਹੈ, ਭਰਾ ਬਣ ਕੇ ਥੱਲੇ ਬਹਿ ਜਾਓ। ਉਹ ਮਗਰ ਦੀਂਦਾ ਨਹੀਂ ਫਿਰ।
ਉਹ ਬਹਿ ਜਾਓ ਯਾਰ।
ਆ ਮੂਹਰੇ ਖੜੇ ਆ, ਮਗਰਲੇ ਕਿਵੇਂ ਬੈਠਣਗੇ? ਬਹਿ ਜਾਓ ਬਾਈ ਯਾਰ, ਬਹਿ ਜਾਓ ਮੇਰਾ ਵੀਰ, ਥੱਲੇ ਨੂੰ ਬਹਿ ਜਾਓ ਯਾਰ, ਬੈਠ ਜਾਓ ਮੇਰਾ ਵੀਰ, ਬਹਿ ਜਾਓ ਯਾਰ, ਬਹਿ ਜਾਓ। ਹੈ ਜੀ, ਲਓ ਜੀ, ਆ ਜਾਓ। ਬੋਲੇ ਸੋ ਨਿਹਾਲ।
ਦੋ ਮਿੰਟ ਬਹਿ ਜਾਓ, ਫਿਰ ਮੈਂ ਸਾਰਿਆਂ ਨਾਲ ਗੱਲਬਾਤ ਕਰ ਲਾਂ। ਬਹਿ ਜਾਓ ਤੁਸੀਂ, ਮੇਰੇ ਚਾਚੇ ਤਾਏ, ਮੇਰੇ ਭਰਾ, ਮੇਰੇ ਵੀਰ ਖੜੇ ਨੇ। ਬਹਿ ਜਾਓ ਮੇਰਾ ਵੀਰ ਬਣ ਕੇ, ਥੋੜੇ ਟਾਈਮ ਦੀ ਗੱਲਬਾਤ ਆ, ਬਹਿ ਜਾਓ। ਮੈਂ ਬਿਮਾਰ ਆ ਥੋੜਾ ਜਿਹਾ ਯਾਰ, ਟਾਈਫਾਇਡ ਬਹੁਤ ਵਿਗੜਿਆ ਹੋਇਆ ਮੇਰਾ। ਬਹਿ ਜਾਓ ਥੋੜਾ ਚਾਚਾ, ਤੁਸੀਂ ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ, ਚਾਚਾ ਬਣ ਕੇ ਬਹਿ ਜਾਓ, ਬਹਿ ਜਾਓ।
ਬਾਈ ਯਾਰ, ਬਹਿ ਜਾਓ।
ਦੋ ਕੁ ਮਿੰਟ ਬਹਿ ਜਾਓ। ਬੁਖਾਰ ਮੈਨੂੰ ਥੋੜਾ ਜਿਹਾ ਬਹੁਤ ਚੜਿਆ ਹੋਇਆ, ਦੋ ਕੁ ਮਿੰਟ ਬਹਿ ਜਾਓ, ਦੋ ਕੁ ਮਿੰਟ। ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਬਹਿ ਜਾਓ, ਬਹਿ ਜਾਓ, ਬਹਿ ਜਾਓ,
ਮਾੜਾ ਇੱਧਰ ਆ ਜਾ।
ਬਹਿ ਜਾਓ।
ਮਾੜਾ ਲੱਤ ਮਾੜੀ ਲੱਤ ਡਾਲਣ ਥੱਲੇ, ਮਾੜਾ ਪੈਰ ਚੱਕ ਪਿੱਛੇ ਨੂੰ ਹੋ ਜਾ, ਮਾੜਾ ਪਿੱਛੇ ਨੂੰ ਕਰ ਲੈ ਭਰਾ।
ਸਾਰਾ ਸਾਥ ਹੀ ਇਹੋ ਜਿਹਾ ਯਾਰ, ਮਾੜਾ ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਹੁਣ ਗੱਲ ਸੁਣ ਲਓ ਮਾੜੀ ਜੀ, ਜਿਹੜੀ ਮੈਂ ਗੱਲ ਬੋਲਣੀ ਆ। ਮੈਂ ਬਿਮਾਰ ਆ, ਮੈਂ ਤੁਹਾਡੇ ਵਿੱਚ ਹੀ ਰਹਿਣਾ। ਮੈਂ ਚੁੱਪ ਕਰ ਜਾਓ ਹੁਣ, ਕੋਈ ਬੰਦਾ ਬੋਲੇ ਨਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਮੇਰਾ ਅਟੁੱਟ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਵਿੱਚ। ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ। ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ। ਪਹਿਲਾਂ ਮੈਂ ਲੋਕਾਂ ਦੇ ਜਿਹੜਾ ਤੁਸੀਂ ਤੁਹਾਡਾ ਮੈਨੂੰ ਪਿਆਰ ਦਿੱਤਾ, ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਸਿਰ ਝੁਕਾਉਣਾ। ਮੈਂ ਸਾਰਿਆਂ ਦੇ ਮੈਂ ਸਿਰ ਝੁਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ, ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ, ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ, ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਸਿੱਖ ਜਥੇਬੰਦੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੀ ਜ਼ਿੰਦਗੀ ਇਹ ਦੇਣਾ ਨਹੀਂ ਦੇ ਸਕਦਾ। ਬਾਕੀ ਗੱਲ ਰਹੀ ਮੇਰੀ, ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ, ਮੈਂ ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ। ਕਿਸੇ ਚੀਜ਼ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਅਠਾਈ ਅਠਾਈ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਿੰਘ, ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਡਿਬਰੂਗੜ੍ਹ ਦੇ ਜੇਲ੍ਹਾਂ 'ਚ ਨੌਜਵਾਨ ਬੈਠੇ ਨੇਗੇ, ਬੜੀ ਤਸ਼ੱਦਦ ਉਹਨਾਂ ਤੇ ਹੋ ਰਹੀ ਆ। ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ। ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ, ਮੇਰੀਆਂ ਮਾਵਾਂ ਖੜੀਆਂ ਨੇ, ਮੇਰੀਆਂ ਭੈਣਾਂ ਖੜੀਆਂ ਨੇ, ਮੇਰੇ ਨੌਜਵਾਨ ਵੀਰ ਖੜੇ ਨੇਗੇ, ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ, ਮੇਰੇ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ। ਨਹੀਂ ਤਾਂ ਜੇਲ੍ਹਾਂ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਹੈ। ਤੁਹਾਨੂੰ ਪਤਾ ਹੀ ਹੈ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ। ਪਰ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਗੱਲਾਂ ਬਾਤਾਂ ਨੇ, ਮੈਂ ਤੁਹਾਡੇ ਨਾਲ, ਮੈਂ ਬਿਮਾਰ ਆ, ਮੈਂ ਮੀਡੀਆ ਦੇ ਨਾਲ ਵੀ, ਮੈਂ ਆ ਸੀਬੀਏ ਵਰਗੇ ਭਰਾ ਖੜੇ ਨੇਗੇ, ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ, ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਭਰਾ ਮਨਜਿੰਦਰ ਇੱਥੇ ਆਰਐਮਬੀ ਵਾਲੇ, ਮੈਂ ਕਿਹੜੇ ਕਿਹੜੇ ਪੱਤਰਕਾਰਾਂ ਦਾ ਨਾਮ ਲਵਾਂ ਯਾਰ। ਤੁਸੀਂ ਤੁਹਾਡਾ ਅੱਗੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ, ਤੁਸੀਂ ਲੋਕਾਂ ਨੇ ਸਾਥ ਦਿੱਤਾ। ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ, ਮੇਰੇ ਦਾਦਾ ਜੀ ਨੂੰ ਸਾਰਾ ਕੋਟਦੁੱਲਾ ਸਾਰੇ ਪਿੰਡ ਜਾਣਦੇ ਨੇ, ਜਥੇਬੰਦੀਆਂ ਦੇ ਆਗੂ ਜਾਣਦੇ ਨੇ। ਮੈਂ ਪਹਿਲਾਂ ਜਥੇਬੰਦੀਆਂ ਦੇ ਡਕੌਂਦਾ ਦਾ ਧੰਨਵਾਦ ਕਰਦਾ। ਇੱਧਰ ਸਾਡੇ ਕਾਕਾ ਕੋਟਲਾ ਮੇਰੇ ਬਾਪੂ ਜੀ ਖੜੇ ਨੇਗੇ, ਡੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਡਕੌਂਦਾ ਜਥੇਬੰਦੀਆਂ ਦਾ ਧੰਨਵਾਦ। ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਫੂਲ ਸਰਜੀਤ ਫੂਲ ਜੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਲੌਂਗੋਵਾਲ ਤੋਂ ਜਸਵਿੰਦਰ ਜੀ ਸਾਡੇ ਪਹੁੰਚ ਗਏ ਹੋਏ ਤੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਲੱਖਾ ਦਾ ਮੇਰਾ ਵੱਡਾ ਭਾਈ, ਇਹਦਾ ਧੰਨਵਾਦ ਹੀ ਕੀ ਕਰਨਾ, ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਏ ਦੋਨੇ ਘਰ ਛੱਡ ਕੇ, ਹਨਾ। ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ, ਤੁਹਾਨੂੰ ਪਤਾ ਹੀ ਆ ਸੱਠ ਸਾਲ ਇੱਥੇ ਮੇਰੇ ਲੋਕ ਖੜੇ ਨੇਗੇ। ਕਿਸਾਨ ਜਥੇਬੰਦੀ ਦੀ ਅੱਜ ਕਾਮਯਾਬ ਆ ਪੰਜਾਬ ਦੇ ਵਿੱਚ। ਜੇਲਾਂ ਕਿੰਨਾ ਟਾਈਮ ਮੇਰੇ ਦਾਦਾ ਜੀ ਨੇ ਕੱਟੀਆਂ ਨੇਗੀਆਂ, ਕਿਸੇ ਤੋਂ ਈਨ ਨਹੀਂ ਮੰਨੀ। ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੋਤਾ, ਮੈਂ ਅਸੀਂ ਭਾਈ ਕਾ ਪਰਿਵਾਰ ਆ, ਅਸੀਂ ਭਾਈ ਬੱਲ ਦੀ ਔਲਾਦ ਹਾਂ। ਪਤਾ ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਹੈ, ਅਸੀਂ ਉਹਨਾਂ ਦੀ ਔਲਾਦ ਹਾਂ। ਅਸੀਂ ਕਿਸੇ ਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਜੋ ਗੱਲਾਂ ਅਸੀਂ ਗੁਰੂ ਗੋਬਿੰਦ ਸਿੰਘ ਦੀ ਔਲਾਦ ਆ, ਅਸੀਂ ਚਾਹੇ ਸਾਡਾ ਬੰਦ ਬੰਦ ਕੱਟਿਆ ਜਾਵੇ, ਅਸੀਂ ਕਿਤੋਂ ਡਰਨ ਦਬਣ ਵਾਲੇ, ਝੁਕਣ ਵਾਲੇ ਨਹੀਂ ਹੈਗੇ। ਪੰਜਾਬ ਦੇ ਲੋਕੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਇੱਥੇ ਮੇਰੇ ਭਰਾ ਨੇ, ਐਨ ਆਰ ਆਈ ਭਰਾ, ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ, ਸਾਰੀਆਂ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ, ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਤੁਹਾਡਾ ਅਸੀਂ ਕਿਸੇ ਦਾ ਦੇਣਾ ਨਹੀਂ ਦੇ ਸਕਦੇ, ਪਰ ਗੱਲ ਐ ਆ ਵੀ ਲੜਾਈ ਪੰਜਾਬ ਦੀ ਆ, ਪੰਜਾਬ ਦੇ ਲੋਕਾਂ ਦੀ ਲੜਾਈ ਆ। ਚਾਹੇ ਜਾਨ ਚਲੀ ਜਾਵੇ, ਹਮੇਸ਼ਾ ਲੜਦੇ ਰਵਾਂਗੇ। ਐਵੇਂ ਨੂੰ ਕਦੇ ਦਬਾਂਗੇ ਨਹੀਂ, ਕਦੇ ਝੁਕਾਂਗੇ ਨਹੀਂ, ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ। ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਟਾਈਫਾਇਡ ਮੇਰਾ ਕਈ ਦਿਨਾਂ ਤੋਂ ਮੈਨੂੰ ਉਤਰਨ ਦਾ ਹੀ ਮੈਨੂੰ ਬੁਖਾਰ ਬਹੁਤ ਚੜਦਾ ਆਇਆ। ਮੈਂ ਨਾ ਬੁਖਾਰ ਉਤਰਿਆ ਹੀ ਨਹੀਂ, ਮੈਂ ਰੋਜ਼ ਗੋਲੀਆਂ ਲੈਂਦਾ ਆਇਆ। ਮੇਰੇ ਸਰੀਰ ਦਾ ਮੁੱਲਾ ਦਾ ਛੇ ਸੱਤ ਕਿਲੋ ਤਾਂ ਮੇਰਾ ਵ- ਵਜ਼ਨ ਘਟ ਗਿਆ। ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਨੇਗੇ, ਲੋਕਾਂ ਦੇ ਸਵਾਲ ਨੇਗੇ, ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹਨਾਂ ਨੇ ਸਾਥ ਦਿੱਤਾ, ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ। ਰੋਜੂ ਮਾਨਸਾ ਜੀ ਦਾ, ਸਾਡੇ ਬਾਪੂ ਦਾ ਖੁੰਡੇ ਵਾਲੇ ਦਾ ਬਹੁਤ ਬਹੁਤ ਧੰਨਵਾਦ। ਹਰਮੀਤ ਕਾਦੀਆਂ ਜੀ ਦਾ ਬਹੁਤ ਬਹੁਤ ਧੰਨਵਾਦ। ਬਾਈ ਜੇ ਕਿਸੇ ਦਾ ਨਾਂ ਬੋਲਣ ਕੰਨੀ ਰਹਿ ਗਿਆ ਹੋਇਆ ਨਾ, ਮੈਨੂੰ ਮਾਫ ਕਰ ਦਿਓ ਯਾਰ, ਹਨਾ। ਇਸ ਕਰਕੇ ਤੇ ਇਸ ਕਰਕੇ ਵੀਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਮੇਰੇ ਪਿੰਡ ਦੇ ਨਗਰ ਨਿਵਾਸੀ ਕੋਟ ਉਹਨਾਂ ਦਾ, ਮਾਵਾਂ ਦਾ, ਭੈਣਾਂ ਦਾ, ਨੌਜਵਾਨਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਾਵਾਂ ਦਾ ਜਿਨ੍ਹਾਂ ਨੇ ਦੁਆਵਾਂ ਕਰੀਆਂ। ਪਰ ਜਿਹੜੀ ਪੰਜਾਬ ਦੀ ਲੜਾਈ ਹੈ, ਦੁਬਾਰੇ ਫਿਰ ਦੱਸ ਦਿੰਦਾ ਵੀ ਚਾਹੇ ਜਾਨ ਚਲੀ ਜਾਵੇ ਯਾਰ, ਇਹ ਲੜਾਈ ਕਦੇ ਵੀ ਨਹੀਂ ਉਵੇਂ ਜਿੱਕੂ ਜਿਹੜੀ ਆਵਾਜ਼ ਬੁਲੰਦ ਰਹੂਗੀ। ਤੁਹਾਡਾ ਸਾਰ ਪਰਮਿੰਦਰ ਧੋਤੇ ਦਾ ਗੱਲ ਦਿੱਲੀ ਵਾਲੀ ਸੁਣ ਲਓ। ਜਿਹੜਾ ਸਾਡੇ ਕਿਸਾਨ ਜਥੇਬੰਦੀ ਦਾ ਪ੍ਰੋਗਰਾਮ ਹੈ, ਲੜਾਈ ਇਕੱਲੇ ਕਿਸਾਨ ਆਗੂਆਂ ਦੀ ਨਹੀਂ ਹੈਗੀ, ਇਹ ਲੜਾਈ ਤੁਹਾਡੀ ਹੈ, ਕਿਸਾਨਾਂ ਦੀ ਲੜਾਈ ਆ, ਮਜ਼ਦੂਰਾਂ ਦੀ ਲੜਾਈ ਹੈ। ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ। ਸਾਡੇ ਕਿਸਾਨ ਜਥੇਬੰਦੀਆਂ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੀ ਵੀ ਤਾਰਨ ਦੀ ਗੱਲ ਕਰੀਏ, ਮਜ਼ਦੂਰਾਂ ਦਾ ਵੀ ਕਰਜ਼ਾ ਮਾਫ ਹੋਣਾ ਚਾਹੀਦਾ। ਇਸ ਕਰਕੇ ਪੰਜਾਬ ਦੇ ਲੋਕੋ, ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾ ਦੇਣੇ ਆ, ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ, ਉਹਨਾਂ ਦੇ ਆਗੂਆਂ ਦੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ। ਜਿਹੜੀ ਪੰਜਾਬ ਦੀ ਲੜਾਈ ਆ ਉਹ ਮੇਰੇ ਕੋਲ ਜਾਰੀ ਰਹੂਗੀ। ਮੈਂ ਜਥੇਬੰਦੀ ਦਾ ਕਿਸੇ ਦਾ ਨਾਂ ਤਾਂ ਨਹੀਂ ਰਹਿ ਗਿਆ ਬੋਲਣ ਤੇ ਹੈ।
ਤੇ ਡਕੌਂਦਾ ਦਾ, ਸਮੁੱਚੀਆਂ ਜਥੇਬੰਦੀਆਂ ਦਾ, ਕਾਦੀਆਂ ਦਾ, ਸਾਰੀਆਂ ਦਾ ਜਥੇਬੰਦੀਆਂ ਦਾ, ਜਿੰਨੀਆਂ ਦਾ ਵੀ ਮੈਂ ਉਗਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਉਗਰਾਹਾਂ ਜਥੇਬੰਦੀ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਲੜਾਈ ਪੰਜਾਬ ਦੀ ਹੈ, ਲੜਾਈ ਲੋਕਾਂ ਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ, ਉਹ ਮੈਂ ਥੋੜੇ ਦਿਨ ਮੈਂ ਠੀਕ ਹੋਇਆ, ਮੈਂ ਦਵਾਈ ਦਵਾਈ ਲੈ ਲਾਂ, ਤੁਸੀਂ ਫਿਕਰ ਨਾ ਕਰਿਓ ਬਾਈ, ਤੁਹਾਡੇ ਜਿਵੇਂ ਤੁਸੀਂ ਕਹੋਗੇ।
ਨੂੰ ਵੀ ਸੁਣਾਵਾਂਗੇ ਬਾਈ।
ਹਾਂਜੀ, ਚੜੂਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਧੰਨਵਾਦ ਸਿੱਖ ਜਥੇਬੰਦੀਆਂ ਦਾ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੰਮ੍ਰਿਤਪਾਲ ਖਾਲਸੇ ਨੂੰ ਜਰਾ ਉਹਦੇ ਬਾਰੇ।
ਤੇ ਬਾਈ ਲੱਖਾ ਬੋਲੂਗਾ ਹੁਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅਸਲ ਗੱਲ ਅਸਲ ਗੱਲ ਸੁਣ ਲਓ ਬਾਈ, ਅਸਲ ਗੱਲ ਧੰਨਵਾਦ ਹੈ ਇਸ ਮਿੱਟੀ ਦਾ ਜਿਹੜੀ ਮਿੱਟੀ ਤੇ ਤੁਸੀਂ ਪੈਦਾ ਹੋਏ ਆ, ਕਿਉਂਕਿ ਇਹ ਮਿੱਟੀ ਨਾ ਕਦੇ ਦਬੀ ਆ, ਨਾ ਕਦੇ ਝੁਕੀ ਆ। ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ, ਹਰ ਮਿੱਟੀ ਇੱਧਰ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ ਹੁੰਦੀ। ਇਹ ਮਿੱਟੀ ਦੇ ਤੁਸੀਂ ਜਾਏ ਹੋ, ਜਦੋਂ ਜਦੋਂ ਤੁਹਾਡੇ ਤੇ ਜ਼ੁਲਮ ਵਧਿਆ, ਤੁਸੀਂ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਬਿਲਕੁਲ ਧੰਨਵਾਦ ਜੀ, ਸਾਬਕਾ ਸੈਨਿਕ ਸਾਡੇ ਆਏ ਨੇ।
ਮੈਂ ਸਾਬਕਾ ਸੈਨਿਕ ਆਏ ਹੋਏ ਨੇ, ਮੈਂ ਨਾਮ ਭੁੱਲ ਗਿਆ, ਮੁਕਤਸਰ ਤੋਂ ਆਏ ਹੋਏ ਨੇਗੇ। ਜਿੰਨੇ ਵੀ ਫੌਜੀ ਸਾਡੇ ਅਵਤਾਰ ਸਿੰਘ ਆਏ ਹੋਏ ਨੇਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਕਿਰਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਸੋ ਇਸ ਤੋਂ ਬਾਅਦ ਆਪਾਂ ਹਲੇ ਦਸ ਮਿੰਟ ਤੇ ਪੰਦਰਾਂ ਲਾਉਣੇ ਆ। ਕਾਕਾ ਸਿੰਘ ਕੋਟੜਾ ਭਾਰਤੀ ਕਿਸਾਨ ਜਿਹੜੇ ਸਿੱਧੂਪੁਰ ਤੋਂ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਦੀ ਸਾਂਝ ਪਾਉਣੀ ਹੈ। ਸੋ ਮੇਰਾ ਵੀਰ ਆਪਾਂ ਦਸ ਮਿੰਟ ਉਹਨਾਂ ਦੀ ਗੱਲਬਾਤ ਸੁਣਨੀ ਹੈ। ਉਸ ਤੋਂ ਬਾਅਦ ਮੀਡੀਆ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਸਾਰੇ ਪਰਚਿਆਂ ਬਾਰੇ ਕੀ ਬਣਿਆ, ਜਿਹੜਾ ਧਨੌਲੇ ਪਰਚਾ ਹੋਇਆ ਸੀ ਉਹਦੇ ਬਾਰੇ ਕੀ ਬਣਿਆ, ਜਾਂ ਹੋਰ ਪਰਚਿਆਂ ਬਾਰੇ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਸਾਡੇ ਕੋਲ ਸਾਰਾ ਆ ਗਿਆ ਰਿਕਾਰਡ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਘਰੇ ਹੀ ਆਪਾਂ ਜਿਹੜੀ ਮੀਡੀਆ ਦੇ ਨਾਲ ਸਾਡੇ ਇੱਕ ਦੋ ਹਲੇ ਆਗੂ ਜਿਹੜੇ ਉਹ ਰਹਿ ਗਏ ਆ, ਉਹ ਪਿੱਛੇ ਆ, ਸਰੀਰ ਫੂਲ ਵਰਗਰਾਂ ਨੇ ਆਉਣਾ ਹੈ, ਉਹਨਾਂ ਨੂੰ ਆ ਜਾਣ ਦਿਓ, ਉਹਨਾਂ ਨਾਲ ਗੱਲਬਾਤ ਰੱਖਾਂਗੇ। ਉਸ ਤੋਂ ਪਹਿਲਾਂ ਆਪਾਂ ਦਸ ਮਿੰਟ ਇੱਥੇ ਗੱਲਬਾਤ ਕਰਨੀ ਹੈ, ਤੁਹਾਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਪਿੰਡ ਕੋਟਦੁਨਾ ਦੇ ਵਿੱਚ ਪਹੁੰਚੇ ਸਾਰੇ ਹੀ ਤੁਸੀਂ ਜਿੰਨੇ ਵੀ ਭਾਨਾ ਸਿੱਧੂ ਨੂੰ ਪਿਆਰ ਕਰਨ ਵਾਲੇ ਨੌਜਵਾਨ ਆਪਦਾ ਕੰਮ ਧੰਦਾ ਛੱਡ ਕੇ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿੱਦੇ ਆਪਾਂ ਨੂੰ ਇਹ ਪਰਿਵਾਰ ਮਿਲਿਆ, ਸਾਡੀਆਂ ਉਹਦੇ ਪੰਜਾਬ ਦੇ ਵਿੱਚ ਕਾਨਫਰੰਸ ਸੀ ਰੋਪੜ ਦੇ ਵਿੱਚ, ਸਰਪੰਚ ਸਾਹਿਬ ਮਿਲੇ, ਭਾਨਾ ਸਿੱਧੂ ਦੇ ਆਪਣੇ ਭਾਈ ਮਿਲੇ। ਤਾਂ ਜਦੋਂ ਇਹਨਾਂ ਨੇ ਗੱਲ ਰੱਖੀ ਕਿ ਸਾਨੂੰ ਡਰ ਹੈ ਪੰਜਾਬ ਸਰਕਾਰ ਵੱਲੋਂ ਕਿ ਸਾਡੇ ਤੇ ਲਗਾਤਾਰ ਪਰਚੇ ਹੋਣੇ ਆ, ਅਸੀਂ ਉਹਦੇ ਇਹੀ ਸੁਝਾਅ ਦਿੱਤਾ ਸੀ ਕਿ ਪਰਚਿਆਂ ਵਾਲੀ ਪਰਵਾਹ ਨਾ ਕਰੋ, ਸਭ ਤੋਂ ਪਹਿਲਾਂ ਤੁਸੀਂ ਪਿੰਡ ਦੀ ਪੰਚਾਇਤ ਉਸ ਨਗਰ ਦੇ ਵਿੱਚ ਇਕੱਠ ਬੁਲਾਓ, ਆਪਾਂ ਵੇਖਦੇ ਹਾਂ ਲੋਕਾਂ ਦੀ ਕੀ ਰਾਏ ਹੈ। ਪਰ ਤੁਸੀਂ ਜਿਹੜੀ ਉਹ ਕਾਲ ਦਿੱਤੀ ਗਈ ਪਿੰਡ ਦੇ ਵਿੱਚ, ਉਸ ਇਕੱਠ ਨੇ ਸਰਕਾਰ ਹਿਲਾ ਕੇ ਰੱਖੀ ਕਿ ਇੱਥੇ ਖੜਨ ਨੂੰ ਥਾਂ ਨਹੀਂ ਸੀ ਕੋਈ, ਸੜਕਾਂ ਸਾਰੀਆਂ ਤੇ ਵਹੀਕਲ ਹੀ ਖੜੇ ਸੀ। ਤਾਂ ਆਪਾਂ ਉਥੋਂ ਐਲਾਨ ਕੀਤਾ ਕਿ ਪੰਜ ਤਰੀਕ ਨੂੰ ਅਸੀਂ ਸੰਗਰੂਰ ਦੇ ਵਿੱਚ ਜਾਵਾਂਗੇ ਤਾਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਸਾਨੂੰ ਜਿਹੜੀ ਜਾਣਕਾਰੀ ਸੀ ਤਿੰਨ ਪਰਚਿਆਂ ਦੀ ਸੀ। ਜਦੋਂ ਸ਼ਾਮ ਨੂੰ ਆਪਾਂ ਘਰਾਂ ਦੇ ਵਿੱਚ ਗਏ ਆ ਤੇ ਸਾਨੂੰ ਇਹ ਖਬਰ ਮਿਲ ਗਈ ਕਿ ਭਾਨਾ ਸਿੱਧੂ ਤੇ ਇੱਕ ਪਰਚਾ ਮੋਹਾਲੀ ਦੇ ਵਿੱਚੋਂ ਹੋਰ ਹੋ ਗਿਆ। ਅਸੀਂ ਲੋਕਾਂ ਨੇ ਸਾਨੂੰ ਬੜੇ ਫੋਨ ਕੀਤੇ ਕਿ ਜਿੰਨਾ ਆਪਾਂ ਇਕੱਠ ਕੀਤਾ, ਜ਼ੋਰ ਲਾਇਆ, ਇਹਦਾ ਰਿਜ਼ਲਟ ਇਹ ਨਿਕਲਿਆ ਕਿ ਸਾਡੇ ਤੇ ਇੱਕ ਪਰਚਾ ਹੋਰ ਹੋ ਗਿਆ। ਫਿਰ ਉਸ ਡੇਟ ਨੂੰ ਬਦਲ ਕੇ ਆਪਾਂ ਪੰਜ ਦੀ ਬਜਾਏ ਤਿੰਨ ਤਰੀਕ ਕੀਤੀ। ਤਿੰਨ ਤਰੀਕ ਦੀ ਬਜਾਏ ਆਪਣੀ ਫਿਰ ਮੀਟਿੰਗਾਂ ਸ਼ੁਰੂ ਹੋਈਆਂ। ਦੋ ਐਸਐਸਪੀ ਬਠਿੰਡਾ, ਬਰਨਾਲਾ, ਜਿਹਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਸਲੇ ਤੇ ਸਾਡੀ ਪੰਜਾਬ ਸਰਕਾਰ ਨਾਲ ਗੱਲਬਾਤ ਹੋ ਚੁੱਕੀ ਹੈ, ਤੁਸੀਂ ਸਾਨੂੰ ਸਮਾਂ ਦਿਓ। ਲਗਭਗ ਅਸੀਂ ਪੰਚਾਇਤ ਨਾਲ, ਪਿੰਡ ਨਾਲ ਸਹਿਮਤੀ ਬਣਾ ਲਈ। ਤਾਂ ਜਦੋਂ ਸਾਨੂੰ ਇਹ ਮੈਸੇਜ ਗਿਆ, ਉਸ ਮੀਟਿੰਗ ਦੇ ਵਿੱਚ ਸਾਡੀਆਂ ਸਾਰੀਆਂ ਹੀ ਦੋਨੇ ਫੋਰਮਾਂ ਦੀਆਂ ਕਿਸਾਨ ਜਥੇਬੰਦੀਆਂ, ਜਿਹੜੀਆਂ ਫੋਰਮ ਤੋਂ ਬਾਕੀ ਬਾਹਰ ਰਹਿੰਦੀਆਂ ਉਹ ਜਥੇਬੰਦੀਆਂ, ਤਾਂ ਸਾਨੂੰ ਇਸ ਕਰਕੇ ਬੁਲਾਇਆ ਗਿਆ ਕਿ ਬਸ ਹਰੀ ਝੰਡੀ ਦੇਣੀ ਆ, ਕੋਈ ਉੱਚ ਅਧਿਕਾਰੀ ਆਊਗਾ ਤੇ ਅਸੀਂ ਭਾਨਾ ਸਿੱਧੂ ਨੂੰ ਲਿਆ ਜੇਲ੍ਹ ਦੇ ਵਿੱਚੋਂ ਛੁਡਾ ਕੇ ਲਿਆਵਾਂਗੇ।
ਬਈ ਲਾਈਵ ਕਿਵੇਂ ਹੋਇਆ ਜਾਂਦਾ ਫੇਸਬੁੱਕ ਤੇ ਯਾਰ?
ਪਰ ਜਦੋਂ ਅਸੀਂ ਉੱਥੇ ਗਏ, ਗੱਲ ਹੋਰ ਹੋ ਗਈ ਪਾਸੇ।
ਤੇਰੀ ਆਈਡੀ ਲੌਕ ਆ।
ਟਾਈਮ ਸਾਨੂੰ ਗਿਆਰਾਂ ਦਾ ਦਿੱਤਾ, ਉਹ ਲਮਕਦੀ ਲਮਕਦੀ ਤਿੰਨ ਵਜੇ ਤੱਕ ਸਾਡੀ ਬਰਨਾਲੇ ਦੇ ਵਿੱਚ ਮੀਟਿੰਗ ਚੱਲੀ।
ਹੂੰ, ਖੁੱਲੂ ਕਿਵੇਂ ਇਹ?
ਤਾਂ ਉਧਰੋਂ ਮਾਨ ਸਾਹਿਬ ਨਾਲ ਮੀਟਿੰਗ ਚੱਲ ਰਹੀ ਸੀ, ਉਧਰੋਂ ਸਾਡੇ ਨਾਲ ਮੀਟਿੰਗ ਚੱਲ ਰਹੀ ਸੀ।
ਇਹਦਾ ਆ ਜਾਂਦਾ ਬਈ। ਆਈਡੀ ਲੌਕ ਆ ਤੇਰੀ। ਹੈ? ਆਈਡੀ ਲੌਕ ਆ ਤੇਰੀ।
ਇਸ ਮਸਲੇ ਨੂੰ ਲਮਕਾਇਆ ਗਿਆ, ਪਰ ਉਸ ਗੱਲ ਤੇ ਅਸੀਂ ਅੜੇ ਰਹੇ ਕਿ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਹੈ ਤੁਸੀਂ ਉਸ ਤੇ ਉੱਪਰੋਂ, ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਹਰ ਹਾਲਤ ਹੋਊਗਾ।
ਆਹ ਕਰ ਲਈਏ।
ਤੁਸੀਂ ਤਿੰਨ ਤਰੀਕ ਦਾ ਪ੍ਰੋਗਰਾਮ ਦੇਖਿਆ ਕਿ ਇਹਨਾਂ ਨੇ ਜਿਹੜਾ ਇੱਕ ਤਰੀਕ ਦਾ ਪ੍ਰੋਗਰਾਮ ਪੰਜਾਬ ਸਰਕਾਰ ਨੇ ਜ਼ੋਰ ਲਾ ਕੇ ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫੇਰ ਵੀ ਕੁਝ ਨੌਜਵਾਨ ਰੇਲ ਦੀਆਂ ਪਟੜੀਆਂ ਤੇ ਪਹੁੰਚੇ। ਪਰ ਉਹ ਮੈਸੇਜ ਸਾਨੂੰ ਦੇਣਾ ਚਾਹੁੰਦੇ ਸੀ, ਲੋਕਾਂ ਨੂੰ ਦੇਣਾ ਚਾਹੁੰਦੇ ਸੀ ਕਿ ਤਿੰਨ ਤਰੀਕ ਵਾਲਾ ਇਕੱਠ ਨਹੀਂ ਹੋਣ ਦੇਣਾ। ਪਰ ਉਸ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਦੀਆਂ, ਇਸ ਪਿੰਡ ਦੀਆਂ, ਸਾਡੇ ਖਾਸ ਕਰਕੇ ਮੇਰੇ ਪਿੰਡ ਦੀ ਇੰਨਾ ਘੇਰਾਬੰਦੀ ਕੀਤੀ ਸੀ, ਜਿੱਥੇ ਦੋ ਡੀਐਸਪੀ, ਐਸਐਸਪੀ, ਸਾਰੇ ਐਸਐਚਓ ਸਾਡੇ ਪਿੰਡ ਦਾ ਚਾਰੋਂ ਪਾਸੋਂ ਘੇਰਾਬੰਦੀ ਕਰਕੇ ਨਜ਼ਰਬੰਦ ਕੀਤਾ ਸੀ ਕਿ ਤੁਸੀਂ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਨਾ ਜਾਓ। ਪਰ ਅਸੀਂ ਕਿਹਾ ਸੀ ਕਿ ਕਿੰਨੀਆਂ ਰੋਕਾਂ ਲਾ ਲਓ, ਕਿੰਨੇ ਗ੍ਰਿਫਤਾਰ ਕਰ ਲਓ, ਕਿੰਨੇ ਘਰਾਂ 'ਚ ਨਜ਼ਰਬੰਦ ਕਰ ਲਓ, ਤਿੰਨ ਤਰੀਕ ਨੂੰ ਨੌਜਵਾਨ ਲੋਕ ਪਹੁੰਚਣਗੇ। ਉਹਦੇ ਵਿੱਚ ਤੁਸੀਂ ਪਹੁੰਚੇ ਹੋ, ਲਾਠੀ ਚਾਰਜ ਹੋਇਆ, ਕਈ ਵਾਰੀ ਸਾਡੇ ਪੱਤਰਕਾਰਾਂ ਦੇ ਕੈਮਰੇ ਭੰਨੇ ਗਏ, ਕੇਸ ਪਾਏ ਗਏ, ਖਾਸ ਕਰਕੇ ਜਿਹੜਾ ਟੋਲ ਪਲਾਜ਼ੇ ਤੇ ਉਹ ਪਰਚਾ ਪਾਇਆ ਗਿਆ। ਇੱਥੋਂ ਤੱਕ ਕਿ ਜਿਹੜੀਆਂ ਇਹਨਾਂ ਦੀਆਂ ਭੈਣਾਂ, ਇਸ ਪਰਿਵਾਰ ਤੇ ਭੈਣਾਂ ਤੇ ਵੀ ਪਾਇਆ ਗਿਆ ਪਰਚਾ, ਤੇ ਜਿਹੜੇ ਲੋਕ ਉਹਦੀ ਹਮਾਇਤ ਤੇ ਆਏ ਉਹਨਾਂ ਤੇ ਵੀ ਪਰਚਾ ਪਾਇਆ ਗਿਆ। ਆ ਭਰਾਵੋ, ਤੁਹਾਡੀ ਜਿੱਤ ਦੇ ਨਾਲ ਉਹ ਪਰਚਾ ਕੈਂਸਲ ਹੋ ਚੁੱਕਿਆ, ਆਪਣੇ ਹੱਥ ਦੇ ਵਿੱਚ ਹੈ। ਜਿਹੜਾ ਵਾਪਰ ਪਾਇਆ, ਜਿਹੜਾ ਕੋਈ ਹੋਵੇ, ਇਹ ਨਹੀਂ ਰੱਦ ਹੋਣੇ। ਇਹ ਤਾਂ ਤਰੀਕਾਂ ਭੁਗਤਦਾ ਹੀ ਮਰ ਜੂਗਾ, ਭਾਨਾ ਸਿੱਧੂ ਬਾਹਰ ਨਹੀਂ ਆਉਣਾ। ਤੁਹਾਡੇ ਏਕੇ ਦੇ ਨਾਲ ਤਿੰਨ ਪਰਚਿਆਂ ਦੀਆਂ ਕਾਪੀਆਂ ਆਪਣੇ ਹੱਥ 'ਚ ਹੈ। ਸਾਡੇ ਤੇ ਬੜੇ ਸਵਾਲ ਕਰਦੇ ਸੀ ਕਿ ਤੁਸੀਂ ਜ਼ਮਾਨਤ ਕਰਵਾ ਕੇ ਲਿਆ ਰਹੇ ਹੋ। ਅਸੀਂ ਆਖਿਆ ਕੋਈ ਜ਼ਮਾਨਤ ਨਹੀਂ। ਸਾਡੀ ਗੱਲ ਇਹ ਨਹੀਂ ਕਿ ਭਾਨਾ ਦੋ ਮਹੀਨੇ ਲੇਟ ਵੀ ਆ ਜਾਊਗਾ, ਪਰ ਸਾਰੀ ਉਮਰ ਤਰੀਕਾਂ ਨਹੀਂ ਭੁਗਤਾਉਣੀਆਂ, ਪਰਚੇ ਕੈਂਸਲ ਕਰੋ। ਤਾਂ ਸਾਡੇ ਨਾਲ ਹੁਣ ਅਖੀਰ ਦੇ ਵਿੱਚ ਅਖੀਰ ਦੇ ਵਿੱਚ ਜਿਹੜੀ ਮੀਟਿੰਗ ਫੂਲ ਦੇ ਵਿੱਚ ਹੋਈ ਹੈ ਸਾਡੀ, ਉਹਦੇ ਵਿੱਚ ਐਸਐਸਪੀ ਬਠਿੰਡਾ ਉਹਨੇ ਸਾਡੇ ਨਾਲ ਗੱਲਬਾਤ ਕਰਕੇ ਜ਼ਿੰਮੇਵਾਰੀ ਲੈਤੀ ਹੈ ਕਿ ਤਿੰਨ ਮਹੀਨੇ ਦਾ ਮੈਨੂੰ ਟਾਈਮ ਦੇ ਦਿਓ, ਸਾਰੇ ਪਰਚੇ ਕੈਂਸਲ ਕਰਕੇ ਭਾਨਾ ਸਿੱਧੂ ਨੂੰ ਕਿਤੇ ਤਰੀਕ ਤੇ ਜਾਣ ਦੀ ਲੋੜ ਨਹੀਂ। ਇਹ ਤੁਹਾਡੀ ਜਿੱਤ ਹੈ। ਤੇ ਅੱਜ ਉਹਨੂੰ ਬਿਨਾਂ ਸ਼ਰਤ
ਬੋਲੇ ਸੋ ਨਿਹਾਲ।
ਮੈਂ ਹੁਣ ਖਾਸ ਕਰਕੇ ਜਿੰਨਾ ਤੁਸੀਂ ਇੱਧਰ ਜ਼ੋਰ ਲਾਇਆ, ਆਪਾਂ ਦਿਨ ਰਾਤ ਇੱਕ ਕੀਤੀ, ਜੇਲ੍ਹ ਤੋਂ ਬਾਹਰ ਲਿਆਏ ਆ, ਤੇ ਸਾਡੀ ਵੀ ਕੋਸ਼ਿਸ਼ ਇਹ ਸੀ ਕਿ ਹਰ ਹਾਲਤ ਸਾਨੂੰ ਇਹ ਲੱਗਦਾ ਸੀ ਕਿ ਸਾਡਾ ਤੇਰਾਂ ਫਰਵਰੀ ਵਾਲਾ ਪ੍ਰੋਗਰਾਮ ਸਰਕਾਰ ਉਲਝਾਉਣਾ ਨਾ ਚਾਹੁੰਦੀ ਹੋਵੇ, ਸਾਨੂੰ ਆਪ ਹੀ ਜੀ ਇੱਥੇ ਲੜਾ ਕੇ ਕਿਤੇ ਕੇਂਦਰ ਸਰਕਾਰ ਆਪਦਾ ਮਸਲਾ ਨਾ ਹੱਲ ਕਰਨਾ ਚਾਹੁੰਦੀ ਹੋਵੇ। ਅਸੀਂ ਜ਼ੋਰ ਦਿੱਤਾ ਕਿ ਹਰ ਹਾਲਤ ਦਸ ਤਰੀਕ ਵਾਲਾ ਜਿਹੜਾ ਸਮਝੌਤਾ ਹੈ, ਉਹ ਸਮਝੌਤੇ ਨੂੰ ਅਮਲ ਦੇ ਵਿੱਚ ਲਿਆਓ। ਉਹ ਐਤਵਾਰ ਵਾਲਾ ਡਿੱਕਾ ਹੋਣ ਕਰਕੇ ਅੱਜ ਆਪਣੇ ਵਿੱਚ ਹੈ। ਤਾਂ ਜਿਹੜਾ ਮੈਂ ਖਾਸ ਕਰਕੇ ਨੌਜਵਾਨਾਂ ਨੂੰ, ਸਾਰੇ ਪੰਜਾਬ ਨੂੰ ਕਿ ਅੱਜ ਭਾਰਤ ਦੇ ਲੋਕ ਉਹ ਰਹਿੰਦੀਆਂ ਮੰਗਾਂ ਮੋਰਚੇ ਦੀਆਂ, ਉਹਨੂੰ ਮਨਾਉਣ ਦੀ ਖਾਤਰ ਗਿਆਰਾਂ ਤਰੀਕ ਤੋਂ ਘਰਾਂ ਦੇ ਵਿੱਚੋਂ ਤੁਰੇ ਹੋਏ ਨੇ। ਆ ਤੁਹਾਡੇ ਗਮਾਂਡ ਮਹਿਲਾਂ ਵਾਲਾ ਚੌਕ, ਹਜ਼ਾਰਾਂ ਦੀ ਗਿਣਤੀ 'ਚ ਉੱਥੇ ਟਰੈਕਟਰ ਟਰਾਲੀਆਂ ਪਹੁੰਚ ਚੁੱਕੀਆਂ, ਫਤਿਹਗੜ੍ਹ ਸਾਹਿਬ ਪਹੁੰਚ ਚੁੱਕੀਆਂ, ਡੱਬਵਾਲੀ ਪਹੁੰਚ ਚੁੱਕੀਆਂ। ਕੱਲ ਨੂੰ ਤੇਰਾਂ ਤਰੀਕ ਨੂੰ ਉਹ ਵੀ ਕੇਂਦਰ ਦਾ ਜਿਹੜਾ ਭੁਲੇਖਾ ਤੋੜਾਂਗੇ। ਮੇਰੀ ਬੇਨਤੀ ਹੈ ਕਿ ਦਿੱਲੀ ਨੂੰ ਕੂਚ ਕਰਾਂਗੇ, ਉਹਦੇ ਵਿੱਚ ਹਾਜ਼ਰੀ ਜ਼ਰੂਰ ਲਵਾਇਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ, ਆ ਜਾਣਾ ਪੁੱਛੋ ਇੱਥੇ ਜਾ ਕੇ।
ਬਾਈ ਮਾੜਾ ਥੱਲੇ ਬੈਠ।
ਅਸੀਂ ਅਸੀਂ
ਮੇਰੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੂਲ ਸਰਜੀਤ ਫੂਲ ਜੀ ਨੂੰ ਬੜਾ ਪ੍ਰਧਾਨ ਸਾਹਿਬ ਨੂੰ ਉਰਾ ਭੇਜ ਦਿਓ। ਫੂਲ ਸਾਹਿਬ
ਆ ਲਗਾ ਦਿਓ ਯਾਰ। ਆ ਭਾਨੇ ਸਿੱਧੂ ਨਾਲ ਜਿਹੜੀਆਂ ਜਥੇਬੰਦੀਆਂ ਖੜੀਆਂ ਨੇ, ਪ੍ਰਸ਼ਾਸਨ ਨੇ ਬੜੇ ਸਵਾਲ ਕਰੇ ਸੀ ਵੀ ਜਥੇਬੰਦੀਆਂ ਦਾ ਕੀ ਕੰਮ ਇਹਦੇ 'ਚ। ਸੋ ਇਹਨਾਂ ਦਾ ਕੰਮ ਬਈ ਮੈਂ ਤਾਂ ਸੌ ਲਫ਼ਜ਼ਾਂ 'ਚ ਹੀ ਬੋਲਣਾ ਗਿਆ, ਕਿਉਂਕਿ ਮੇਰੇ ਦਾਦਾ ਜੀ ਸਰਦਾਰ ਜਰਨੈਲ ਸਿੰਘ ਤੇ ਇਹਦੇ ਦਾਦਾ ਜਰਨੈਲ ਸਿੰਘ ਇਕੱਠੇ ਕੰਮ ਕਰਦੇ ਰਹੇ ਆ ਯੂਨੀਅਨ 'ਚ। ਫਿਰ ਇਹਨਾਂ ਦੇ ਪਿਤਾ ਜੀ ਮੇਰੇ ਮੇਰੇ ਪਿਤਾ ਜੀ ਅਮਰੀਕਾ 'ਚ ਤੇਰਾਂ ਸਾਲਾਂ ਦਾ ਮੈਂ ਜ਼ਿਲ੍ਹੇ ਦੀ ਅਗਵਾਈ ਕਰਦਾ ਕਿਸਾਨਾਂ ਦੀ, ਉਦੋਂ ਦਾ ਹੀ ਮੇਰੇ ਨਾਲ ਹੈ। ਹੁਣ ਜਦੋਂ ਆਹ ਪਹਿਲਾਂ ਐਨਡੀਪੀਸੀ ਐਕਟ ਦਾ ਪਰਚਾ, ਜਦੋਂ ਕਿਸਾਨਾਂ ਦੀ ਮੰਗ ਸੀ ਵੀ ਜਿਹੜਾ ਭਾਈ ਸਿੰਥੈਟਿਕ ਨਸ਼ਿਆਂ ਦੇ ਨਾਲ ਸਾਡੇ ਨੌਜਵਾਨ ਮਰ ਰਹੇ ਆ, ਪੰਨਿਆ ਜੋੜਿਆ ਸਿੰਥੈਟਿਕ ਨਸ਼ਿਆਂ ਦੇ ਨਾਲ ਪੰਜਾਬ ਦੇ ਵਿੱਚ ਨੌਜਵਾਨ ਮਰ ਰਿਹਾ ਚਿੱਟੇ ਵਰਗੀਆਂ ਅਲਾਮਤਾਂ ਦੇ ਨਾਲ। ਭਾਨਾ ਸਿੱਧੂ ਮੈਨੂੰ ਕਹਿੰਦਾ, ਮੇਰੇ ਪਿੰਡ ਗਿਆ ਬਈ, ਪੰਜ ਸਾਲ ਪਹਿਲਾਂ ਦੀ ਗੱਲ ਹੈ, ਕਹਿੰਦਾ ਲੋਕਾਂ ਦੀ ਮੰਗ ਆ ਵੀ ਤੇ ਪੰਜਾਬ ਦੇ ਵਿੱਚ ਖਸਖਾਸ ਦੀ ਖੇਤੀ ਸ਼ੁਰੂ ਕਰੀ ਜਾਵੇ। ਜੇ ਛੱਬੀ ਸਟੇਟਾਂ 'ਚ ਹੋ ਸਕਦੀ ਹੈ, ਬਵੰਜਾ ਕੰਟਰੀਆਂ ਦੇ ਵਿੱਚ ਹੋ ਸਕਦੀ ਹੈ। ਮੈਨੂੰ ਇਹ ਗੱਲ ਦਾ ਮਾਣ ਹੈ, ਮੈਂ ਉਦੋਂ ਕਹੀ ਮੰਨ ਲਿਆ ਆਪਾਂ ਨੇ ਦੋ ਚਾਰ ਕਿਲੋ ਖਸਖਾਸ ਮੇਰੇ ਖੇਤ ਸਿੱਟਾ ਮਾਰ। ਉਦੋਂ ਜਦੋਂ ਦਰਜ ਕੀਤਾ ਮੇਰੇ ਖੇਤ ਸਿੱਟਾ ਮਾਰਿਆ ਸੀ। ਉਦੋਂ ਤੁਸੀਂ ਨਾਲ ਬਹਿ ਕੇ ਪਹਿਲੀ ਵਾਰ ਹੋਇਆ ਸੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਜਦੋਂ ਐਨਡੀਪੀਸੀ ਐਕਟ ਦਾ ਰੱਦ ਕਰਾ ਕੇ ਬਾਂਹ ਫੜ ਕੇ ਬਾਹਰ ਲੈ ਕੇ ਆਉਂਦਾ ਸੀ, ਉਦੋਂ ਵੀ ਆਪਾਂ ਪੰਜ ਸਾਲ ਪਹਿਲਾਂ ਦੀ ਗੱਲ ਹੈ। ਸੋ ਅੱਜ ਏਕਤਾ ਦੀ ਜਿੱਤ ਹੋਈ ਹੈ। ਆਹ ਝੰਡੇ ਦੇ ਡੰਡੇ ਦੀ ਜਿਹੜੀ ਲੜਾਈ ਸੀ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਆਹ ਪੋਲੀਟੀਕਲ ਲੋਕਾਂ ਦੇ ਮਗਰ ਲੱਗ ਕੇ ਸਾਡੇ ਪੰਜਾਬ ਦੇ ਨੌਜਵਾਨ ਗੈਂਗਸਟਰ ਬਣ ਰਹੇ ਆ, ਨਸ਼ੇੜੀ ਬਣ ਰਹੇ ਆ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਸੀ, ਝੂਠੇ ਪਰਚੇ ਦਰਜ ਕੀਤੇ ਜਾਂਦੇ ਸੀ। ਅੱਜ ਇੱਕ ਮਿਸਾਲ ਉਹਦੀ ਭਾਨਾ ਸਿੱਧੂ ਹੈ ਵੀ ਲੋਕ ਹੱਕਾਂ ਲਈ ਲੜ ਵੀ ਸਕਦੇ ਆ, ਮੋਢਿਆਂ ਤੇ ਡਾਂਗਾਂ ਝੱਲਣ ਦੀ ਪਰਵਾਹ ਨਹੀਂ, ਪਰਚਿਆਂ ਦੀ ਪਰਵਾਹ ਨਹੀਂ ਗੀ। ਆਹ ਜਿਹੜੀ ਨੌਜਵਾਨੀ ਦੇ ਤਸ਼ੱਦਦ ਹੋਇਆ, ਸਾਨੂੰ ਮਾਣ ਵਾਲੀ ਗੱਲ ਆ। ਆਹ ਮੇਰਾ ਛੋਟਾ ਭਰਾ ਪਿਛਲੇ ਨੌ ਸਾਲਾਂ ਤੋਂ ਮੇਰੇ ਨਾਲ ਵਰਤਦਾ ਹੁੰਦਾ ਗਾ, ਇਹ ਮਾਣ ਮਹਿਸੂਸ ਕਰਦੇ ਆ ਵੀ ਜਿਹੜੀ ਨੌਜਵਾਨੀ ਦਾ ਤਸ਼ੱਦਦ ਕਰਨ ਦਾ ਇਹਨੇ ਕਦਮ ਆ ਜਿਹੜੀ ਸਾਡੀ ਭਗਵੰਤ ਮਾਨ ਦੀ ਸਰਕਾਰ ਨੇ ਚੱਕਿਆ ਸੀ, ਉਹਨੂੰ ਅੱਜ ਦਸ ਕਰਨ ਸਾਰੇ ਪਰਚੇ ਵਾਪਸ ਲੈ ਕੇ ਮਗਰ ਲੈਣਾ ਪਿਆ। ਸੋ ਕੱਲ ਨੂੰ ਇਹ ਵੀ ਆਪਾਂ ਪ੍ਰਣ ਕਰੀਏ, ਕਿਸੇ ਹੋਰ ਨੌਜਵਾਨ ਤੇ ਇਹਨਾਂ ਨੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਵੇਂ ਆਪਾਂ ਭਾਨੇ ਦਾ ਸਾਥ ਦਿੱਤਾ ਭਰਾਵੋ, ਇਹਦਾ ਸਾਥ ਦੇਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਇਸੇ ਤਰ੍ਹਾਂ ਜਿਵੇਂ ਪਹਿਲਾਂ ਨੌਜਵਾਨ ਨੌਜਵਾਨ ਕਿਸਾਨ ਮਜ਼ਦੂਰ ਏਕਤਾ ਦਾ ਆਪਾਂ ਨਾਅਰਾ ਦਿੱਤਾ ਹੈਗਾ, ਇਹਨੂੰ ਆਪਾਂ ਬਹਾਲ ਰੱਖਣਾ ਤੇ ਪੰਜਾਬ ਦੀਆਂ ਬਰੂਹਾਂ ਤੱਕ ਨਹੀਂ, ਕੇਂਦਰ ਦੀਆਂ ਜੜ੍ਹਾਂ ਹਿਲਾਵਾਂਗੇ। ਤੁਹਾਡਾ ਭਾਨੇ ਦੇ ਲਈ ਇੰਨਾ ਪਿਆਰ ਦੇਣ ਦੇ ਲਈ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਕਹਿੰਦੇ ਸੀ ਇਹਦਾ ਫੇਸਬੁੱਕ ਵਾਲੇ ਆ, ਹੁਣ ਵੀ ਮੈਂ ਦੇਖਦਾ ਉਹਨਾਂ ਪੰਜ ਚਾਰ ਸੋਸ਼ਲ ਮੀਡੀਆ ਤੇ ਬੈਠੇ ਆ ਤੇ ਇਹਨਾਂ ਦੇ ਮਗਰ ਕੋਈ ਨਹੀਂ, ਫੇਸਬੁੱਕ ਵਾਲੇ ਹੀ ਆ।
ਚੱਲ ਪਿਆ।
ਸੋ ਬਈ ਅੱਜ ਤੁਸੀਂ ਦੱਸਤਾ ਗਾ ਵੀ ਅਸਲੀ ਇਹ ਜਿਹੜੇ ਕਿਸਾਨ ਦਾ ਪੁੱਤ ਭਾਨਾ ਸਿੱਧੂ, ਅਸੀਂ ਇਹਦੇ ਨਾਲ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਫਤਿਹ ਹੋਈ ਹੈ ਭਾਨੇ ਸਿੱਧੂ ਦੀ, ਕੇਸ ਖਾਰਜ ਹੋ ਕੇ ਜਿਹੜੀ ਰਿਹਾਈ ਹੋਈ ਹੈ,
ਬਾਈ ਗਾਹਾਂ ਨੂੰ ਆ ਜਾ ਭਾਨੇ।
ਇਹਦੀ ਫਤਿਹ ਦੀ ਖੁਸ਼ੀ ਦੇ ਵਿੱਚ ਪਹਿਲਾਂ ਜੈਕਾਰਾ ਲਾਓ ਗੱਜ ਕੇ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਇਹ ਜਿਹੜੀ
ਸਤਿ ਸ੍ਰੀ ਅਕਾਲ।
ਇਹ ਜਿਹੜੀ ਜਿੱਤ ਹੋਈ ਹੈ, ਇਹ ਕਿਸੇ ਇਕੱਲੇ ਇੱਕ ਆਗੂ ਦੀ ਨਹੀਂ, ਇੱਕ ਜਥੇਬੰਦੀ ਦੀ ਨਹੀਂ, ਇਹ ਸਮੁੱਚੇ ਨੌਜਵਾਨ ਵਰਗ ਦੀ, ਕਿਸਾਨ ਜਥੇਬੰਦੀਆਂ ਦੀ ਤੇ ਪੰਜਾਬ ਦਾ ਜਿਹੜਾ ਇਨਸਾਫ ਪਸੰਦ ਭਾਈਚਾਰਾ, ਸਮੁੱਚੇ ਲੋਕਾਂ ਦੀ ਜਿੱਤ ਹੈ। ਤੇ ਇਸ ਕਰਕੇ ਜਿੱਤ ਦਾ ਮੈਂ ਤਾਂ ਬਹੁਤ ਸਾਡੇ ਦਾ ਭਾਰ ਲੈ ਗਿਆ। ਪਰਸੋਂ ਦਾ ਜਿੱਦਣ ਦੀ ਦਸ ਤਰੀਕ ਫੈਲਾਉਣ ਵਾਲੇ ਕੁਝ ਚੈਨਲ ਹੈ, ਕੁਝ ਲੀਡਰ, ਸਾਡਾ ਉਹਨਾਂ ਨੇ ਜਿਉਣਾ ਦੁੱਭਰ ਕੀਤਾ ਪਿਆ ਸੀ ਵੀ ਇਹਨਾਂ ਨੇ ਤਿੰਨ ਤਰੀਕ ਨੂੰ ਜਿਹੜਾ ਦਸਤਖਤ ਕਰਕੇ ਸਮਝੌਤਾ ਕੀਤਾ, ਇਹਨਾਂ ਨੇ ਬਹੁਤ ਵੱਡੀ ਗਲਤੀ ਕਰ ਲਈ, ਧੋਖਾ ਦੇਤਾ, ਲੋਕਾਂ ਨੂੰ ਵੇਚਤਾ, ਪਤਾ ਨਹੀਂ ਕੀ ਕੀ ਕੁਛ ਤੁਸੀਂ ਆ ਸੋਸ਼ਲ ਮੀਡੀਆ ਤੇ ਸੁਣਿਆ ਹੋਣਾ। ਸੋ ਹੁਣ ਵੀ ਜਦੋਂ ਅਸੀਂ ਰਾਹ ਚ ਆ ਰਹੇ ਸੀਗੇ, ਚੈਨਲ ਵਾਲੇ ਪੁੱਛ ਰਹੇ ਸੀਗੇ ਵੀ ਭਾਈ ਦੱਸੋ ਸਾਨੂੰ ਪ੍ਰਧਾਨ ਜੀ ਕਿਵੇਂ ਰਿਹਾਈ ਹੋਈ ਹੈ। ਅਸੀਂ ਕਿਹਾ ਵੀ ਸਾਡੇ ਕੋਲੇ ਸਾਰੇ ਪਰਚੇ ਖਾਰਜ ਹੋਣ ਦੀ ਡਿਸਚਾਰਜ ਰਿਪੋਰਟ ਜਿਹੜੀ ਭੇਜੀ ਹੈ, ਇੱਥੋਂ ਦੇ ਜਿਹੜੇ ਥਾਣੇ ਵਾਲਿਆਂ ਨੇ, ਜਿਹਨੇ ਜਿਹਨੇ ਥਾਣਿਆਂ ਦੇ ਵਿੱਚ ਕੇਸ ਸੀ, ਉਹ ਡਿਸਚਾਰਜ ਰਿਪੋਰਟ ਜੱਜ ਕੋਲੇ ਭੇਜੀ ਹੈ।
ਇੱਥੇ ਕਿਹੜੇ ਕੁਝ ਕਰ ਦੋ ਜੋੜਾ ਕੀ ਕਰਨਾ ਹੈ?
ਜੱਜ ਨੇ ਕਹਾ ਫਿਰ ਰਿਹਾਈ ਦੇ ਵਾਰੰਟ ਭੇਜੇ ਹੈ। ਸਾਡੇ ਕੋਲੇ ਡਿਸਚਾਰਜ ਰਿਪੋਰਟਾਂ ਸਾਡੀ ਲੈਣ, ਉਹ ਜਵਾਬ ਚ ਕਹਿੰਦੇ ਤੁਸੀਂ ਗਲਤ ਕਰ ਰਹੇ ਹੋ, ਜ਼ਮਾਨਤ ਹੋਈ ਹੈ, ਪੰਜਾਹ ਹਜ਼ਾਰ ਦਾ ਮੁਚੱਲਕਾ ਭਰਿਆ ਗਿਆ। ਅਸੀਂ ਉਹਨਾਂ ਨੂੰ ਕਿਹਾ ਵੀ ਕੋਟ ਤੁੰਨੇ ਦੇ ਕਿਸੇ ਬੰਦੇ ਨੇ ਨਹੀਂ ਜ਼ਮਾਨਤ ਕਰਾਈ, ਪਰਿਵਾਰ ਨੇ ਨਹੀਂ ਕਰਾਈ, ਕਿਸੇ ਭੂਤ ਹੈ ਜਿਹੜੀ ਕਰਾ ਗਈ, ਪੰਜਾਹ ਹਜ਼ਾਰ ਦੇ ਗਈ, ਕਿਉਂਕਿ ਜ਼ਮਾਨਤ ਦੇ ਨਾਲ ਨੰਬਰਦਾਰ ਦੀ ਗਵਾਹੀ ਹੁੰਦੀ ਹੈ, ਗਵਾਹੀ ਆ ਗਵਾਹੀ ਹੁੰਦੀ ਹੈ ਇੱਕ। ਸੋ ਉਹ ਕਿਹੜਾ ਭੂਤ ਆ ਗਈ ਜਿਹੜੀ ਆਪ ਹੀ ਨੰਬਰਦਾਰ ਬਣ ਗਈ, ਆਪ ਹੀ ਉਹਨੇ ਜ਼ਮੀਨ ਦੇ ਨੰਬਰ ਦੇ ਉੱਤੇ। ਸਾਨੂੰ ਉਹ ਭੂਤ ਜ਼ਰੂਰ ਬਾਹਰ ਕੱਢ ਕੇ ਦਿਖਾਈ ਜਾਵੇ, ਇਹਨੂੰ ਨੰਗਾ ਕੀਤਾ ਜਾਵੇ ਸਾਥੋਂ ਸਵਾਲ ਪੁੱਛਣ ਦੀ ਬਜਾਏ। ਸੋ ਭਰਾਵੋ, ਮੈਂ ਅੱਜ ਤੁਹਾਨੂੰ ਪਤਾ ਵੀ ਕੱਲ ਨੂੰ ਆਪਣੀ ਦਿੱਲੀ ਦੀ ਸਰਕਾਰ ਨਾਲ ਟੱਕਰ ਲੱਗਣ ਜਾ ਰਹੀ ਹੈ। ਫੌਜਾਂ ਜਾ ਰਹੀਆਂ ਨੇ ਬਾਰਡਰਾਂ ਨੂੰ, ਹਰਿਆਣਾ ਦੀ ਸਰਕਾਰ ਨੇ ਸਾਰਾ ਜਿਹੜਾ ਆਹ ਬਾਰਡਰ ਸੀਲ ਕਰਤਾ। ਪੰਜਾਬ ਦੋ ਬਾਰਡਰਾਂ 'ਚ ਘਿਰਿਆ ਹੋਇਆ, ਇੱਕ ਇਧਰਲੇ ਪਾਸੇ ਪਾਕਿਸਤਾਨ ਵਾਲਾ ਬਾਰਡਰ ਹੈ ਤੇ ਇਧਰਲੇ ਹਰਿਆਣੇ ਵਾਲੇ ਪਾਸੇ ਹਰਿਆਣੇ ਦਾ ਬਾਰਡਰ ਹੈ। ਸੋ ਇਹ ਬਾਰਡਰਾਂ ਦਾ ਕੱਲ੍ਹ ਨੂੰ ਇਮਤਿਹਾਨ ਹੋਣਾ। ਜਥਾ ਜਾ ਰਿਹਾ ਸੀ ਪਟਿਆਲੋਂ, ਆਇਆ ਵਾਪਸ, ਜਦੋਂ ਸੁਨੇਹਾ ਆਇਆ ਵੀ ਭਾਨਾ ਸਿੱਧੂ ਦੀ ਰਿਹਾਈ ਹੋ ਗਈ, ਤੁਹਾਡੀ ਮਿਹਨਤ ਨੂੰ ਬੂਰ ਪੈ ਗਿਆ।
ਚੱਲ ਪੈ ਕੇ ਚੱਲਿਆ ਨਹੀਂ ਇਹ।
ਸੋ ਭਰਾਵੋ, ਇਹ ਜਿੱਤ ਹੈ, ਪਰ ਇਹ ਜਿੱਤ ਦੇ ਹੁਣ ਨਸ਼ੇ ਦੇ ਵਿੱਚ ਆਪਾਂ ਇਹ ਨਹੀਂ ਹੁੰਦਾ ਵੀ ਬਾਕੀ ਆਪਾਂ ਮਸਲੇ ਭੁੱਲ ਜਾਈਏ। ਜਿਹੜੇ ਕੱਲ੍ਹ ਵਾਲਾ ਜਿਹੜਾ ਹੈਗਾ ਉਹ ਬਹੁਤ ਵੱਡਾ ਮਸਲਾ ਕਰੋੜਾਂ ਕਿਸਾਨਾਂ ਦਾ, ਤੇ ਮੈਂ ਸਾਰੇ ਨੌਜਵਾਨਾਂ ਤੋਂ ਉਮੀਦ ਕਰੂੰਗਾ, ਕੱਲ ਮੈਂ ਵੀਡੀਓ ਪਵਾਈ ਸੀਗੀ ਲੱਖੇ ਤੋਂ ਵੀ ਪਾ ਦੇ ਤੂੰ ਵੀ ਲੱਖੇ, ਆਪਣਾ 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 ਭਾਨੇ ਸਿੱਧੂ ਨੂੰ ਨਾਲ ਲੈ ਕੇ ਸ਼ੰਭੂ ਬਾਰਡਰ ਤੇ ਜਾਵਾਂਗੇ, ਇਹ ਦਿੱਲੀ ਜਾਵਾਂਗੇ। ਇਹ ਕਹਿੰਦਾ ਯਾਰ ਜੇ ਨਾ ਹੋਈ ਰਿਹਾਈ ਕੱਲ ਨੂੰ ਬਾਰਾਂ ਤਰੀਕ ਨੂੰ, ਫਿਰ ਇਹਨੇ ਪਾਇਆ ਵੀ ਭਾਵੇਂ ਜੇਲ੍ਹ 'ਚ ਵੀ ਹੋਵੇ ਕੱਲ ਨੂੰ ਭਾਨਾ ਸਿੱਧੂ, ਜੇਲ੍ਹ ਦੇ ਵਿੱਚੋਂ ਵੀ ਸਾਨੂੰ ਉਹਦੀ ਹਿਮਾਇਤ ਹੋਊਗੀ ਤੇ ਅਸੀਂ ਦਿੱਲੀ ਨੂੰ ਜਾਵਾਂਗੇ। ਸੋ ਇਸ ਕਰਕੇ ਹੁਣ ਉਹ ਜੇਲ੍ਹ ਚੋਂ ਵੀ ਕਢਾ ਲਿਆ ਇੱਕ ਦਿਨ ਪਹਿਲਾਂ ਆਪਾਂ, ਤੇ ਮੈਂ ਉਮੀਦ ਕਰੂੰਗਾ ਵੀ ਕੱਲ ਨੂੰ ਜਿਹੜੇ ਜਥੇ ਜਾਣੇ ਆ ਨੌਜਵਾਨਾਂ ਦੇ, ਉਹਨਾਂ ਦੀ ਅਗਵਾਈ ਕਰਕੇ ਭਾਨਾ ਸਿੱਧੂ ਸਾਨੂੰ ਸ਼ੰਭੂ ਵਾਲੇ ਬਾਰਡਰ ਤੇ ਗੱਜਦਾ ਦਿਸਣਾ ਚਾਹੀਦਾ। ਇਹਨਾਂ ਕਹਿੰਦਾ ਹੋਇਆ ਸਾਰੇ ਵੀਰਾਂ ਦਾ ਇਹਨਾਂ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਹਲਕਿਆਂ ਤੋਂ।